ਗਿਆਰਾਂ, ਬਾਰਾਂ, ਤੇਰਾਂ ਪੋਹ ਨੂੰ ਸਮੁੱਚਾ ਸਿੱਖ ਜਗਤ ਬਹੁਤ ਸ਼ਰਧਾ ਨਾਲ ਗੁਰਦੁਆਰਾ ਸ੍ਰੀ Fatehgarh Sahib ਵਿਖੇ ਮਨਾਉਂਦਾ ਅਤੇ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਹੈ ਉਹ ਵੱਖ-ਵੱਖ ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਗੁਰਦੁਆਰਾ ਸ੍ਰੀ Fatehgarh Sahib ਨਤਮਸਤਕ ਹੋਣ ਲਈ ਆਉਂਦੀ ਹੈ। ਸੰਗਤ ਦੀ ਹਰ ਸੁਵਿਧਾ ਨੂੰ ਮੁੱਖ ਰੱਖ ਕੇ ਵੀ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ, ਹਰ ਸੁੱਖ ਸਹੂਲਤ ਨੂੰ ਮੁੱਖ ਰੱਖਦੇ ਹਾਂ, ਚਾਹੇ ਉਹ ਲੰਗਰ ਨੇ ਜਾਂ ਉਹ ਰਿਹਾਇਸ਼ ਹੈ ਜਾਂ ਗੱਡੀਆਂ ਦੀ ਪਾਰਕਿੰਗ ਹੈ। ਚਾਰ ਸੌ ਤੋਂ ਵੱਧ ਲੰਗਰ ਨੇ ਜਿਹੜੇ ਉਹਨਾਂ ਨੂੰ ਜਗ੍ਹਾ ਗੁਰਦੁਆਰਾ ਸਾਹਿਬ ਨੂੰ ਅਲਾਟ ਕੀਤੀ ਗਈ ਹੈ ਪੰਦਰਾਂ ਥਾਵਾਂ ਤੇ। ਅਤੇ ਸੰਗਤ ਦੀਆਂ ਗੱਡੀ, ਜਿਵੇਂ ਬਜ਼ੁਰਗ ਨੇ ਜਾਂ ਅਪਾਹਜ ਹੁੰਦੇ ਨੇ, ਛੋਟੇ ਬੱਚੇ ਨੇ, ਅਤੇ ਵੱਧ ਤੋਂ ਵੱਧ ਜਿਹੜੀਆਂ ਗੱਡੀਆਂ ਗੁਰਦੁਆਰਾ ਸਾਹਿਬ ਦੇ ਨੇੜੇ ਆ ਜਾਣ ਅਤੇ ਉਸ ਤਰ੍ਹਾਂ ਦੀ ਸੁਵਿਧਾ ਪਾਰਕਿੰਗ ਦੀ ਸੰਗਤ ਲਈ ਕੀਤੀ ਗਈ। ਇਹ ਅਪੀਲ ਕੀਤੀ ਗਈ ਹੈ ਕਿ ਲੰਗਰਾਂ ਦੇ ਵਿੱਚ ਕਿ ਮਿੱਠੇ ਪਕਵਾਨ ਨਾ ਪਕਾਏ ਜਾਣ, ਵੀ ਆਈ ਪੀ ਕਲਚਰ ਤੋਂ ਥੋੜ੍ਹਾ ਦੂਰ ਰਿਹਾ ਜਾਵੇ ਅਤੇ ਸਾਦਾ ਦਾਲ ਫੁਲਕਾ ਅਤੇ ਸਬਜ਼ੀ ਹੈ ਜਿਹੜੀ ਲੰਗਰਾਂ ਵਿੱਚ ਇਹੀ ਵਰਤਾਈ ਜਾਵੇ।
Fatehgarh Sahib ਦੀ ਧਰਤੀ ਤੇ ਸ਼ਹੀਦੀ ਜੋੜ ਮੇਲੇ ਨੂੰ ਮੁੱਖ ਰੱਖਦੇ ਹੋਏ ਬਹੁਤ ਸਾਰੇ ਪ੍ਰਬੰਧ ਕੀਤੇ ਜਾ ਰਹੇ ਆ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਦੇ ਲਈ ਪਹੁੰਚੂਗੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਉਹ ਯਾਦ ਕਰਦੀ ਹੈ ਸੰਗਤ ਤੇ ਬਹੁਤ ਸਾਰੇ ਜਿਹੜੇ ਵੱਖ-ਵੱਖ ਥਾਵਾਂ ਤੋਂ ਲੋਕ ਨੇ ਉਹ ਇੱਥੇ ਪਹੁੰਚਦੇ ਨੇ। ਤੇ ਇਸ ਵਾਰ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਤਾਂ ਜੋ ਸੰਗਤ ਜਿਹੜੀ ਆਊਗੀ ਉਹਨਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਚਾਹੇ ਉਹ ਉਹ ਗੱਡੀਆਂ ਤੇ ਆਉਂਦੇ ਨੇ, ਉਹ ਉਸ ਪੱਖੋਂ ਕੀ ਇੰਤਜ਼ਾਮ ਕੀਤੇ ਗਏ ਨੇ ਪਾਰਕਿੰਗ ਦੇ ਲਈ, ਜਾਂ ਇੱਥੇ ਰਹਿਣ ਸਹਿਣ ਦੀ ਵਿਵਸਥਾ ਹੋਵੇ ਤੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਵੀ ਕਿਸ ਤਰ੍ਹਾਂ ਦੇ ਨਾਲ ਦਰਸ਼ਨ ਕਰਨੇ ਨੇ, ਉਸ ਬਾਰੇ ਗੱਲਬਾਤ ਕਰਾਂਗੇ ਅਸੀਂ। ਸਾਡੇ ਨਾਲ Fatehgarh Sahib ਗੁਰਦੁਆਰਾ ਦੇ ਮੈਨੇਜਰ ਨੇ ਜਿਹੜੇ ਗੁਰਦੀਪ ਸਿੰਘ ਕੰਗ, ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਗੁਰਦੀਪ ਸਿੰਘ ਜੀ, ਇਸ ਵਾਰ ਤੁਸੀਂ ਅਪ੍ਰੈਲ ਦੇ ਵਿੱਚ ਤੁਹਾਨੂੰ ਮੌਕਾ ਮਿਲਿਆ, ਤੁਸੀਂ ਦੁਬਾਰਾ ਅਹੁਦਾ ਸੰਭਾਲਿਆ ਮੈਨੇਜਰ ਦਾ, ਤੇ ਕਿਵੇਂ ਦੀਆਂ ਤਿਆਰੀਆਂ ਕਰਵਾਈਆਂ? ਹਰ ਸਾਲ ਵੈਸੇ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਹੈਗਾ ਤਿਆਰੀਆਂ ਕੀਤੀਆਂ ਜਾਂਦੀਆਂ, ਇਸ ਬੜੇ ਪਵਿੱਤਰ ਧਰਤੀ ਹੈ ਤੇ ਬਹੁਤ ਇਹ ਮਹਾਨ ਜਿਹੜੇ ਹੈਗੇ ਆ ਦਿਨ ਹੁੰਦੇ ਨੇ, ਤੇ ਤੁਸੀਂ ਇਸ ਵਾਰ ਕੀ ਵੱਖਰੀਆਂ ਤਿਆਰੀਆਂ ਕੀਤੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਪੂਜਨੀਕ ਮਾਤਾ ਗੁਜਰ ਕੌਰ ਜੀ, ਇਹਨਾਂ ਦਾ ਸ਼ਹੀਦੀ ਦਿਹਾੜਾ ਛੱਬੀ, ਸਤਾਈ, ਅਠਾਈ ਦਸੰਬਰ ਗਿਆਰਾਂ, ਬਾਰਾਂ, ਤੇਰਾਂ ਪੋਹ ਨੂੰ ਸਮੁੱਚਾ ਸਿੱਖ ਜਗਤ ਬਹੁਤ ਸ਼ਰਧਾ ਨਾਲ ਗੁਰਦੁਆਰਾ ਸ੍ਰੀ Fatehgarh Sahib ਵਿਖੇ ਮਨਾਉਂਦਾ ਅਤੇ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਹੈ ਉਹ ਵੱਖ-ਵੱਖ ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਗੁਰਦੁਆਰਾ ਸ੍ਰੀ Fatehgarh Sahib ਨਤਮਸਤਕ ਹੋਣ ਲਈ ਆਉਂਦੀ ਹੈ।
ਤੇ ਸੰਗਤ ਦੀ ਹਰ ਸੁਵਿਧਾ ਨੂੰ ਮੁੱਖ ਰੱਖ ਕੇ ਵੀ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ, ਹਰ ਸੁੱਖ ਸਹੂਲਤ ਨੂੰ ਮੁੱਖ ਰੱਖਦੇ ਹਾਂ, ਚਾਹੇ ਉਹ ਲੰਗਰ ਨੇ ਜਾਂ ਉਹ ਰਿਹਾਇਸ਼ ਹੈ ਜਾਂ ਗੱਡੀਆਂ ਦੀ ਪਾਰਕਿੰਗ ਹੈ। ਗੁਰਦੁਆਰਾ ਸਾਹਿਬ ਵੱਲੋਂ ਮਾਣਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਹੋਰੀਂ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਲਾਕੇ ਦੀਆਂ ਸੇਵਾ ਸੁਸਾਇਟੀਆਂ ਦੇ ਸਹਿਯੋਗ ਨਾਲ ਹਰ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਕੀਤੀਆਂ ਗਈਆਂ ਨੇ। ਚਾਰ ਸੌ ਤੋਂ ਵੱਧ ਲੰਗਰ ਨੇ ਜਿਹੜੇ ਉਹਨਾਂ ਨੂੰ ਜਗ੍ਹਾ ਗੁਰਦੁਆਰਾ ਸਾਹਿਬ ਨੂੰ ਅਲਾਟ ਕੀਤੀ ਗਈ ਹੈ, ਵੱਖ-ਵੱਖ ਪਿੰਡਾਂ ਤੋਂ ਜਿਹੜੇ ਆ ਕੇ ਸੰਗਤ ਲੰਗਰ ਲਾਉਂਦੀ ਹੈ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਗੱਡੀਆਂ ਦੀ ਪਾਰਕਿੰਗ ਦੀ, ਉਹਦੇ ਵਿੱਚ ਵੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਆਲੇ ਦੁਆਲੇ ਕਾਫੀ ਪਈ ਆ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦਾ ਕਾਫੀ ਵੱਡਾ ਐਲਾਨ ਹੈਗਾ ਤੇ ਇਹਦੇ ਤਲਾਣੀ ਵਾਲੇ ਪਾਸੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਪਈ ਹੈ। ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਪੰਦਰਾਂ ਥਾਵਾਂ ਤੇ ਤੇ ਸੰਗਤ ਦੀਆਂ ਗੱਡੀਆਂ, ਜਿਵੇਂ ਬਜ਼ੁਰਗ ਨੇ ਜਾਂ ਅਪਾਹਜ ਹੁੰਦੇ ਨੇ, ਛੋਟੇ ਬੱਚੇ ਨੇ, ਤੇ ਵੱਧ ਤੋਂ ਵੱਧ ਜਿਹੜੇ ਗੱਡੀਆਂ ਗੁਰਦੁਆਰਾ ਸਾਹਿਬ ਦੇ ਨੇੜੇ ਆ ਜਾਣ ਤੇ ਉਸ ਤਰ੍ਹਾਂ ਦੀ ਸੁਵਿਧਾ ਪਾਰਕਿੰਗ ਦੀ ਸੰਗਤ ਲਈ ਕੀਤੀ ਗਈ ਹੈ।
ਜੀ। ਅੱਛਾ, ਤੁਸੀਂ ਗੱਲ ਕੀਤੀ ਲੰਗਰ ਦੀ, ਲੰਗਰ ਵੀ ਹਰ ਸਾਲ ਬਹੁਤ ਸਾਰੇ ਪਿੰਡਾਂ ਵਾਲੇ ਲਾਉਂਦੇ ਆ। ਇਸ ਵਾਰੀ ਕੋਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਹੋਣ, ਕਿਉਂਕਿ ਮਿੱਠੇ ਨੂੰ ਲੈ ਕੇ ਵੀ ਵਿਰੋਧ ਹੋ ਰਿਹਾ ਸੀਗਾ ਵੀ ਮਿੱਠਾ ਆਪਾਂ ਨੂੰ ਨਹੀਂ ਉਹ ਵਰਤਾਉਣਾ ਚਾਹੀਦਾ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇਹ ਸ਼ਹੀਦੀ ਦੇ ਦਿਨ ਸੀਗੇ ਤੇ ਇੱਕ ਗਮਗੀਨ ਜਿਹਾ ਮਾਹੌਲ ਹੁੰਦਾ। ਸੋ ਉਹ ਉਹ ਕਿਵੇਂ ਫੈਸਲਾ ਲਿਆ ਗਿਆ?
ਪ੍ਰਧਾਨ ਸਾਹਿਬ ਵੱਲੋਂ ਕੁਝ ਦਿਨ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਸਮੁੱਚੇ ਸਿੱਖ ਜਗਤ ਨੂੰ ਅਪੀਲ ਕੀਤੀ ਹੈ ਕਿ ਜਦੋਂ ਗੁਰਦੁਆਰਾ ਸ੍ਰੀ Fatehgarh Sahib ਆਉਣਾ, ਬਹੁਤ ਹੀ ਸ਼ਰਧਾ ਤੇ ਵੈਰਾਗਮਈ ਪਲਾਂ ਦੇ ਵਿੱਚ ਆਉਣਾ, ਇਸ ਨੂੰ ਜੋੜ ਮੇਲਾ ਨਹੀਂ, ਸ਼ਹੀਦੀ ਸਭਾ ਦੇ ਤੌਰ ਤੇ ਮਨਾਉਣਾ। ਤੇ ਉਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿ ਲੰਗਰਾਂ ਦੇ ਵਿੱਚ ਕਿ ਮਿੱਠੇ ਪਕਵਾਨ ਨਾ ਪਕਾਏ ਜਾਣ, ਵੀ ਆਈ ਪੀ ਕਲਚਰ ਤੋਂ ਥੋੜ੍ਹਾ ਦੂਰ ਰਿਹਾ ਜਾਵੇ ਤੇ ਸਾਦਾ ਦਾਲ ਫੁਲਕਾ ਤੇ ਸਬਜ਼ੀ ਹੈ ਜਿਹੜੀ ਲੰਗਰਾਂ ਵਿੱਚ ਇਹੀ ਵਰਤਾਈ ਜਾਵੇ।
ਜੀ। ਅੱਛਾ, ਇੱਕ ਜੀ ਇਹ ਵੀ ਦੱਸੋ, ਜਿਹੜੀ ਸੰਗਤ ਦੂਰੋਂ ਆਊਗੀ, ਦੋ ਦਿਨ ਤਿੰਨ ਦਿਨ ਰੁਕਣਾ ਉਹਨਾਂ ਨੇ, ਤਿੰਨੇ ਦਿਨ ਜੇ ਸਭਾ ਉਹਨਾਂ ਨੇ ਅਟੈਂਡ ਕਰਨੀ ਹੈ, ਤੇ ਉਹ ਰਹਿਣ ਦਾ ਪ੍ਰਬੰਧ ਕਿਵੇਂ ਕੀਤਾ ਗਿਆ?
ਦੇਖੋ, ਗੁਰਦੁਆਰਾ ਸ੍ਰੀ Fatehgarh Sahib ਦੀ ਆਪਣੀ ਇੱਕ ਸਰਾਂ ਹੈ, ਮਾਤਾ ਗੁਜਰੀ ਸਰਾਂ, ਉਹਦੇ ਵਿੱਚ ਪੂਰੀਆਂ ਤਿਆਰੀਆਂ ਸਾਡੇ ਵੱਲੋਂ ਮੁਕੰਮਲ ਨੇ। ਤੇ ਜਿਹੜੇ ਲੰਗਰ ਲੱਗਦੇ ਨੇ ਉਹਨਾਂ ਸੇਵਾ ਸੁਸਾਇਟੀਆਂ ਲਈ ਅਸੀਂ ਆਰਜੀ ਟੈਂਟ ਲਾ ਕੇ ਦਿੰਦੇ ਹਾਂ, ਸ਼ੌਲਦਾਰੀਆਂ ਦਿੰਦੇ ਹਾਂ, ਵਾਟਰਪਰੂਫ ਟੈਂਟ ਦਿੰਦੇ ਹਾਂ। ਤੇ ਮਾਤਾ ਗੁਜਰੀ ਕਾਲਜ ਸ੍ਰੀ Fatehgarh Sahib ਹੈ, ਬਾਬਾ ਬੰਦਾ ਬਹਾਦਰ ਪੋਲੀਟੈਕਨਿਕ ਕਾਲਜ ਹੈ, ਬਾਬਾ ਬੰਦਾ ਬਹਾਦਰ ਇੰਜੀਨੀਅਰਿੰਗ ਕਾਲਜ ਹੈ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਹੈ, ਜਿਹੜੇ ਉਹਨਾਂ ਦੇ ਬੱਚਿਆਂ ਦੇ ਹੋਸਟਲ ਨੇ ਉਹ ਅਸੀਂ ਉਹਨਾਂ ਤੋਂ ਸਹਾਇਤਾ ਵਜੋਂ ਤੇ ਸੰਗਤਾਂ ਦੀ ਠਹਿਰਾਅ ਲਈ ਲਏ ਨੇ।
ਅੱਛਾ, ਕਿੰਨਾ ਕੁ ਇਕੱਠ ਤੁਸੀਂ ਮੰਨਦੇ ਹੋ, ਮਤਲਬ ਹਰ ਸਾਲ ਹੁੰਦਾ ਤੇ ਇਸ ਵਾਰ ਕੀ ਐਕਸਪੈਕਟ ਕਰਦੇ ਹੋ?
ਜਿਹੜਾ ਇਹ ਸ਼ਹੀਦੀ ਪੰਦਰਵਾੜਾ ਹੈ, ਇਹ ਸੋਲਾਂ ਦਸੰਬਰ ਇੱਕ ਪੋਹ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਚੱਲਣਾ। ਸੰਗਤ ਬਹੁਤ ਵੱਡੀ ਗਿਣਤੀ ਵਿੱਚ ਹੁਣ ਵੀ ਆ ਰਹੀ ਹੈ ਤੇ ਇਹਨੇ ਪੰਦਰਾਂ ਜਨਵਰੀ ਤੱਕ ਇੱਦਾਂ ਹੀ ਆਉਣਾ।
ਠੀਕ ਹੈ।
ਤੇ ਬਹੁਤ ਮੇਰੇ ਖਿਆਲ ਦੇ ਵਿੱਚ ਪੈਂਤੀ ਲੱਖ ਦਾ ਜਿਹੜਾ ਇਕੱਠ ਆ, ਸੰਗਤਾਂ ਗੁਰਦੁਆਰਾ ਸ੍ਰੀ Fatehgarh Sahib ਆ ਕੇ ਮੱਥਾ ਟੇਕਦੀਆਂ ਨੇ ਤੇ ਸਾਹਿਬਜ਼ਾਦੇ ਨੂੰ ਆਪਣੇ ਸ਼ਰਧਾ ਨਾਲ ਜੋ ਸੀਸ ਨਿਵਾਉਂਦੀਆਂ ਨੇ।
ਅੱਛਾ, ਬਤੌਰ ਮੈਨੇਜਰ ਤੁਸੀਂ ਕੀ ਅਪੀਲ ਕਰਨੀ ਚਾਹੋਗੇ, ਜਿਹੜੇ ਆ ਰਹੇ ਨੇ ਲੋਕ ਦੂਰੋਂ ਦੂਰੋਂ ਚੱਲ ਕੇ ਆਉਣਗੇ, ਕਿਸ ਤਰ੍ਹਾਂ ਦੇ ਨਾਲ ਆਉਣ ਤੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਉਹ?
ਬਹੁਤ ਨੌਜਵਾਨ ਨੌਜਵਾਨ ਸਭਾਵਾਂ ਵੱਖ-ਵੱਖ ਪਿੰਡਾਂ ਤੋਂ ਟਰੈਕਟਰਾਂ 'ਤੇ ਆਉਂਦੀਆਂ ਨੇ, ਗੱਡੀਆਂ 'ਤੇ ਆਉਂਦੀਆਂ ਨੇ। ਕਈ ਵਾਰੀ ਕੀ ਹੁੰਦਾ, ਹੁੱਲੜਬਾਜ਼ੀ ਦੇ ਵਿੱਚ ਉੱਚੀ ਉੱਚੀ ਡੈਕ ਲਾਏ ਹੁੰਦੇ ਨੇ, ਸਪੀਕਰ ਲਾਏ ਹੁੰਦੇ ਨੇ, ਲੰਗਰਾਂ ਵਿੱਚ ਸਪੀਕਰ ਲਾਏ ਹੁੰਦੇ ਨੇ ਜਾਂ ਲੰਗਰਾਂ ਵਿੱਚ ਆਵਾਜ਼ਾਂ ਮਾਰ-ਮਾਰ ਕੇ ਅਸੀਂ ਲੋਕਾਂ ਨੂੰ ਲੰਗਰ ਛਕਣ ਲਈ ਪ੍ਰੇਰਿਤ ਕਰਦੇ ਹਾਂ। ਮੈਂ ਕਹਿੰਦਾ ਹੁੱਲੜਬਾਜ਼ੀ ਤੋਂ ਜਿਹੜਾ ਇਹ ਥੋੜ੍ਹਾ ਜਿਹਾ ਦੂਰ ਰਿਹਾ ਜਾਵੇ ਅਤੇ ਇਸ ਦਿਹਾੜੇ ਨੂੰ, ਇਸ ਇਤਿਹਾਸ ਨੂੰ ਆਪਣੇ ਹੱਡੀਂ ਹੰਢਾਇਆ ਜਾਵੇ, ਤਾਂ ਜੋ ਅਸੀਂ ਆਪਣਾ ਜਿਹੜਾ ਅਸਲ ਮਕਸਦ ਉਹਦੇ ਵਿੱਚ ਪੂਰਾ ਪੂਰਾ ਕਰੀਏ ਅਤੇ ਆਪਣੇ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਜਿਹੜਾ ਸੀਸ ਨਿਵਾਈਏ ਅਤੇ ਹੁੱਲੜਬਾਜ਼ੀ ਤੋਂ ਥੋੜ੍ਹਾ ਦੂਰ ਰਹੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅ, ਸੋ ਅਸੀਂ ਗੱਲਬਾਤ ਕਰ ਰਹੇ ਸੀ ਗੁਰਦੀਪ ਸਿੰਘ ਕੰਗ ਜੀ ਨਾਲ ਤੇ ਇਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ ਅ, ਤਾਂ ਜੋ ਕਿਸੇ ਤਰ੍ਹਾਂ ਦੀ ਜਿਹੜੀ ਹੈ ਉਹ ਪ੍ਰੋਬਲਮ ਨਾ ਆਵੇ ਤੇ ਅ, ਵੱਧ ਤੋਂ ਵੱਧ ਜਿਹੜੇ ਲੋਕ ਨੇ ਉਹ ਨਤਮਸਤਕ ਹੋਣ Fatehgarh Sahib ਦੀ ਧਰਤੀ ਤੇ ਤੇ ਸਾਹਿਬਜ਼ਾਦਿਆਂ ਦੀ ਅ, ਸ਼ਹਾਦਤ ਤੋਂ ਇੱਕ ਸਿੱਖਿਆ ਵੀ ਲੈਣ ਦੀ ਲੋੜ ਹੈ ਤੇ ਨਾਲ ਨਾਲ ਅ, ਕਿਸ ਤਰ੍ਹਾਂ ਦੇ ਨਾਲ ਇਹਨਾਂ ਅ, ਦਿਨਾਂ ਦੇ ਵਿੱਚ ਕਿਵੇਂ ਉਹਨਾਂ ਨੂੰ ਯਾਦ ਕਰਨਾ ਹੈ ਤੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ, ਅ, ਉਸ ਬਾਰੇ ਵੀ ਬੋਲੇ ਨੇ। Fatehgarh Sahib ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.